ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇੱਕ ਟਰੈਕਟਰ ਦੇ ਲਾਉਣ ਵਾਸਤੇ ਜਿਵੇਂ ਛਾਤਰੀ ਅਸੀਂ ਤਿਆਰ ਕਰਦੇ ਹਾਂ, ਆਪਾਂ ਉਸ ਚੱਪਲ ਦੇ ਵਿੱਚੋਂ ਇਹ ਛਾਤਰੀ ਕੱਟ ਰਹੇ ਹਾਂ ਜਿਹੜੀ ਤੁਸੀਂ ਵੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਇਹਦਾ ਇੱਧਰਲਾ ਪਾਸਾ ਵੀ ਇੱਕ ਤਿੱਖੀ ਕਰਦ ਦੇ ਨਾਲ ਤੁਹਾਡੇ ਵੀਰ ਦੀ ਸੱਚਾਈ, ਜਿਸ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਸੀਂ ਬੇਹੱਦ ਇਸ ਕਲਾ ਨੂੰ ਪਿਆਰ ਕਰਦੇ ਹੋ ਵੀਰੋ, ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਆਪਾਂ ਇਹਦੇ ਵਿੱਚੋਂ ਇੱਧਰ ਡੈਕ ਕੱਢ ਰਹੇ ਹਾਂ, ਇਹ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚੋਂ ਡੈਕ ਬਣ ਰਿਹਾ। ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਤੋਂ ਇੰਡੀਕੇਟਰਾਂ ਵਾਸਤੇ ਜੋ ਤੁਸੀਂ ਵੇਖ ਰਹੇ ਹੋ ਤੁਹਾਡਾ ਵੀਰ ਕੱਟ ਰਿਹਾ। ਉਸ ਤੋਂ ਬਾਅਦ ਆਪਾਂ ਇਸ ਚੱਪਲ ਨੂੰ ਇੱਥੋਂ ਇਸ ਤਰ੍ਹਾਂ, ਕਿਉਂਕਿ ਹਰ ਚੀਜ਼ ਗੁਣੀਆਂ ਦੇ ਵਿੱਚ ਹੋਣੀ ਚਾਹੀਦੀ ਹੈ। ਤੁਹਾਡੇ ਵੀਰ ਦਾ ਨਿਰੋਲ ਸੱਚ, ਤੁਹਾਡੇ ਵੀਰ ਦੀ ਸੱਚੀ ਕਲਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੀਰ ਦੀ ਕਲਾ ਨੂੰ ਆਪਾਂ ਇੱਕ ਦਿਨ ਹਰ ਘਰ ਤੱਕ ਤੁਸੀਂ ਆਵਾਜ਼ ਪਹੁੰਚਾਓ ਇਸ ਦੀ, ਜਿੰਨਾ ਵੀ ਹੋ ਸਕਦਾ ਤੁਹਾਡੇ ਵੀਰ ਦੀ ਕਲਾ ਦਾ ਸੱਚ ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇਹ ਇੱਕ ਆਪਾਂ ਟਰੈਕਟਰ ਦੀ ਛਤਰੀ ਬਣਾ ਰਹੇ ਹਾਂ ਜੋ ਤੁਸੀਂ ਵੇਖ ਰਹੇ ਹੋ। ਤਿੱਖੀ ਕਰਦ ਹੈ ਤਾਂ ਬਹੁਤ ਔਖੀ ਹੈ ਚਲਾਉਣੀ, ਪਰ ਮਾਲਕ ਦੀ ਬਹੁਤ ਵੱਡੀ ਰਹਿਮਤ ਹੈ, ਤੁਹਾਡਾ ਪਿਆਰ ਹੀ ਇੰਨਾ ਕਿ ਇਸ ਕਰਦ ਦੇ ਨਾਲ ਬਣੀਆਂ ਹੋਈਆਂ ਕਲਾਕ੍ਰਿਤੀਆਂ ਨੂੰ ਤੁਸੀਂ ਬੇਥਾਹ ਪਿਆਰ ਕਰਦੇ ਹੋ, ਜੋ ਕਿ ਤੁਸੀਂ ਵੇਖ ਰਹੇ ਹੋ। ਇਹ ਆਪਾਂ ਉੱਪਰੋਂ ਤੁਸੀਂ ਵੇਖ ਰਹੇ ਇਸ ਤਰ੍ਹਾਂ ਇਕੱਠਾ ਲਾਇਆ, ਜੋ ਕਿ ਇਸ ਤੋਂ ਬਾਅਦ ਇਹ ਇਸ ਤਰ੍ਹਾਂ ਦੀ ਛਤਰੀ ਆਪਾਂ ਤਿਆਰ ਕਰਾਂਗੇ, ਜੋ ਤੁਸੀਂ ਵੇਖ ਰਹੇ ਹੋ ਇਸ ਤਰ੍ਹਾਂ ਦੀ ਛਤਰੀ, ਸਾਰੀ ਛਤਰੀ ਤਿਆਰ ਹੋ ਚੁੱਕੀ ਹੈ। ਤੁਹਾਡੇ ਵੀਰ ਦਾ ਨਿਰੋਲ ਸੱਚ, ਤੁਹਾਡਾ ਆਪਣਾ ਰਾਠੀ ਵੀਰ, ਤੁਹਾਡਾ ਆਪਣਾ ਰਾਠੀ। ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਤੁਸੀਂ ਵੇਖ ਰਹੇ ਹੋ ਛਤਰੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਇਹ ਇੰਡੀਕੇਟਰ ਲੱਗਣਗੇ ਇੱਥੇ, ਉਸ ਤੋਂ ਸਾਈਡ ਸੀਸੇ, ਇਹ ਬੱਤੀ ਹੋ ਗਈ, ਉਸ ਤੋਂ ਬਾਅਦ ਚਿੱਪ ਡੈਕ ਦੀ ਟੋਨ, ਉਸ ਤੋਂ ਬਾਅਦ ਡੈਕ ਦੇ ਸਪੀਕਰ, ਉਸ ਤੋਂ ਬਾਅਦ ਮਗਰਲੇ ਇੰਡੀਕੇਟਰ ਇੱਥੇ ਲੱਗਣਗੇ, ਜੋ ਕਿ ਤੁਸੀਂ ਵੇਖ ਰਹੇ ਹੋ। ਮੈਨੂੰ ਆਸ ਹੈ ਤੁਹਾਨੂੰ ਬੇਹੱਦ ਪਸੰਦ ਆਊਗਾ। ਤੁਹਾਡੇ ਵੀਰ ਦੀ ਸੱਚੀ ਕਲਾ ਇਹ ਤਿੱਖੀ ਕਰਦ ਦੇ ਨਾਲ ਤਿਆਰ ਕੀਤੀ। ਤੁਹਾਡੇ ਵੀਰ ਦੀ ਕਲਾ ਨੂੰ ਤੁਸੀਂ ਬੇਹੱਦ ਪਿਆਰ ਕਰਦੇ ਹੋ। ਤੁਹਾਡਾ ਆਪਣਾ ਰਾਠੀ ਵੀਰ, ਤੁਹਾਡਾ ਆਪਣਾ।
ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਤੁਸੀਂ ਵੇਖ ਰਹੇ ਹੋ ਛੱਤੀ ਸੌ ਫੁੱਟ ਦੇ ਉੱਪਰ ਆਪਾਂ ਛਤਰੀ ਬਿਲਕੁਲ ਤਿਆਰ ਕਰਕੇ ਆਪਾਂ ਫਿੱਟ ਕਰ ਦਿੱਤੀ ਹੈ, ਲਾ ਦਿੱਤੀ ਹੈ। ਫੋਰ ਟਰੈਕਟਰ ਤੁਹਾਡੇ ਵੀਰ ਦਾ ਬਣਿਆ ਹੋਇਆ, ਜਿਸ ਨੂੰ ਤੁਸੀਂ ਮਨਾਂ ਮੂੰਹੋਂ ਪਿਆਰ ਕਰਦੇ ਹੋ। ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਹਰ ਇੱਕ ਪਾਰਟ ਇਸ ਟਰੈਕਟਰ ਤੇ ਲੱਗਿਆ। ਤੁਹਾਡਾ ਆਪਣਾ ਰਾਠੀ ਵੀਰ, ਤੁਹਾਡਾ ਆਪਣਾ ਰਾਠੀ ਵੀਰ, ਤੁਹਾਡੇ ਵੀਰ ਦੀ ਸੱਚੀ ਕਲਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਆਪਣਾ ਰਾਠੀ ਵੀਰ।